ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਟਾਈਮ ਬਹੁਤ ਜ਼ਿਆਦਾ ਹੋ ਗਿਆ ਅੱਜ ਫੇਰ। ਰੋਜ਼ ਹੀ ਹੋ ਜਾਂਦਾ ਜੀ, ਰੋਜ਼ ਹੀ ਆਪਣਾ ਕੰਮ ਰਾਤ ਨੂੰ ਹੀ ਸ਼ੁਰੂ ਹੁੰਦਾ ਹੈ ਨਾ। ਕਹਿੰਦੇ ਹੁੰਦੇ ਨਾ, ਉੱਲੂ ਰਾਤ ਨੂੰ ਜਾਗਦੇ ਆ, ਉਹੀ ਕੰਮ ਸਾਡਾ ਹੋਇਆ ਪਿਆ ਨਾ, ਉੱਲੂ ਵਰਗਾ ਕੰਮ ਹੀ ਹੈ, ਰਾਤ ਨੂੰ ਕੰਮ ਸ਼ੁਰੂ ਹੁੰਦਾ ਆਪਣਾ। ਤੇ ਲਓ ਜੀ, ਅੱਜ ਭੈਣਾਂ ਦੇ ਨਾ ਛਾਈਆਂ ਛੂਈਆਂ ਨੂੰ ਲੈ ਕੇ ਕਾਫੀ ਸਾਰੇ ਕਮੈਂਟ ਆਉਂਦੇ ਰਹਿੰਦੇ ਨੇ ਜਾਂ ਫੋਨ ਆਉਂਦੇ ਰਹਿੰਦੇ ਨੇ, ਹੈ ਨਾ। ਫੇਸ ਤੇ ਛਾਈਆਂ ਨੇ ਜੀ, ਤੇ ਵੀ ਚਿਹਰੇ ਤੇ ਛਾਈਆਂ ਨੇ ਜੀ, ਉਹਦਾ ਇਲਾਜ ਦੱਸੋ। ਬਹੁਤ ਸਾਰੀਆਂ ਭੈਣਾਂ ਬੇਸਨ ਤੇ ਮਲੱਠੀ ਦੇ ਪੈਕ ਨਾਲ ਠੀਕ ਹੋ ਗਈਆਂ, ਬਹੁਤ ਸਾਰੀਆਂ, ਔਰ ਬਹੁਤ ਘੱਟ ਨੇ ਜਿਹੜੀਆਂ ਅਜੇ ਵੀ ਸ਼ਿਕਾਇਤ ਕਰਦੀਆਂ ਨੇ, ਹਨਾ। ਚਲੋ, ਹਰ ਇੱਕ ਚੀਜ਼ ਹਰ ਇਨਸਾਨ ਨੂੰ ਸੂਟ ਨਹੀਂ ਕਰਦੀ ਹੁੰਦੀ। ਕਿਸੇ ਨੂੰ, ਇੱਕ ਨੂੰ ਇੱਕ ਚੀਜ਼ ਸੂਟ ਕਰਦੀ ਹੈ, ਦੂਜੇ ਨੂੰ ਨਹੀਂ ਕਰਦੀ। ਸੋ 95 ਲੋਕਾਂ ਨੂੰ ਉਹ ਚੀਜ਼ ਸੂਟ ਕਰ ਰਹੀ ਹੈ ਜਿਹੜੀ ਬੇਸਨ ਤੇ ਮਲੱਠੀ ਵਾਲੀ, ਉਹ ਪੰਜ ਕੁ ਭੈਣਾਂ ਨੂੰ ਨਹੀਂ ਕਰ ਰਹੀ, ਹੈ ਨਾ। 100 ਦੇ ਵਿੱਚੋਂ ਪੰਜ ਭੈਣਾਂ ਨੇ ਜਿਨ੍ਹਾਂ ਨੂੰ ਨਹੀਂ ਕਰ ਰਹੀ। ਤੇ ਜਿਨ੍ਹਾਂ ਨੂੰ ਨਹੀਂ ਕਰ ਰਹੀ ਜਾਂ ਜਿਨ੍ਹਾਂ ਨੂੰ ਕਰ ਰਹੀ ਆ, ਉਹਨਾਂ ਸਾਰਿਆਂ ਵਾਸਤੇ ਹੀ ਅੱਜ ਜਿਹੜਾ ਮੈਂ ਤੁਹਾਨੂੰ ਰੈਮਡੀ ਦੱਸ ਰਹੀ ਹਾਂ। ਐਕਚੁਅਲੀ ਮੈਂ ਅੱਜ ਯੂਜ਼ ਕਰਕੇ ਨਹੀਂ ਦਿਖਾ ਰਹੀ ਤੁਹਾਨੂੰ, ਕਿਉਂਕਿ ਮੈਂ ਪਈ ਹਾਂ ਬਹੁਤ ਜ਼ਿਆਦਾ ਥੱਕੀ। ਤੁਹਾਨੂੰ ਪਤਾ ਸ਼ਾਪ ਤੇ ਵੀ ਕੋਈ ਵਿਹਲੇ ਬੈਠਣ ਵਾਲਾ ਕੰਮ ਤਾਂ ਹੁੰਦਾ ਨਹੀਂ, ਬਹੁਤ ਜ਼ਿਆਦਾ ਕੰਮ ਹੁੰਦਾ ਉੱਥੇ, ਥਕਾਵਟ ਬਹੁਤ ਹੋ ਜਾਂਦੀ ਹੈ, ਪਹਿਲਾਂ ਜੌਬ ਤੋਂ ਫਿਰ ਉੱਥੇ। ਤੇ ਹੁਣ 8:30 ਦਾ ਟਾਈਮ ਹੋ ਗਿਆ, ਮੈਨੂੰ ਲੱਗਦਾ 8:30 ਦਾ ਹੋ ਗਿਆ ਹੋਊਗਾ ਸ਼ਾਇਦ। ਲਓ ਜੀ, ਹਾਂ, 8:35 ਹੋ ਗਏ। ਬਸ ਅਜੇ ਮੈਂ ਆਈ ਹਾਂ, ਆਉਣ ਸਾਰ ਆਪਾਂ ਵਲੌਗ ਸ਼ੁਰੂ ਕੀਤਾ। ਸੋ ਮੈਂ ਅੱਜ ਕੋਈ ਚੀਜ਼ ਤੁਹਾਨੂੰ ਯੂਜ਼ ਕਰਕੇ ਤਾਂ ਦਿਖਾਉਂਦੀ ਨਹੀਂ ਹੈਗੀ, ਪਰ ਮੈਂ ਇੱਕ ਭੈਣ ਦਾ ਪਹਿਲਾਂ ਵੀ ਫੋਨ ਆ ਕੇ ਹਟਿਆ, ਉਹਨਾਂ ਨੂੰ ਵੀ ਮੈਂ ਇਹ ਚੀਜ਼ ਦੱਸ ਕੇ ਹਟੀ ਹਾਂ ਕਿ ਜਿਹੜਾ ਛਾਈਆਂ ਨੇ ਤੁਹਾਡੀਆਂ ਜਾਂ ਰਿੰਕਲਸ ਨੇ, ਹਨਾ, ਉਹਨਾਂ ਦਾ, ਜਾਂ ਲੂਜ਼ ਸਕਿਨ ਹੈਗੀ ਆ ਜਾਂ open pores ਨੇ। ਦੇਖੋ, ਮੈਂ ਤੁਹਾਨੂੰ ਕਿੰਨੀਆਂ ਸਾਰੀਆਂ ਚੀਜ਼ਾਂ ਦੱਸਤੀਆਂ। ਛਾਈਆਂ ਦੀ ਪ੍ਰੋਬਲਮ, ਰੰਗ ਕਾਲਾ ਜਿਹਦਾ, ਰੰਗ ਗੋਰਾ ਕਰਨਾ ਹੈ, ਛਾਈਆਂ ਖਤਮ ਕਰਨੀਆਂ, open pores ਜਿਹੜੇ ਆਪਣੇ ਆ ਮੋਰੀਆਂ ਮੋਰੀਆਂ ਜਿਹੀਆਂ ਹੋ ਜਾਂਦੀਆਂ, ਉਹਨਾਂ ਨੂੰ ਸ਼ਰਿੰਕ ਕਰਨਾ ਹੈ, ਬੰਦ ਕਰਨਾ ਹੈ ਜਾਂ ਮਤਲਬ ਘੱਟ ਕਰਨਾ ਹੈ, ਕਈਆਂ ਦੇ ਬਹੁਤ ਜ਼ਿਆਦਾ ਹੋ ਜਾਂਦੀਆਂ। ਤੇ ਰਿੰਕਲਸ ਆ ਜਿਹੜੀਆਂ ਉਹ ਠੀਕ ਕਰਨੀਆਂ, ਝੁਰੜੀਆਂ ਠੀਕ ਕਰਨੀਆਂ, ਉਹਨਾਂ ਸਾਰਿਆਂ ਵਾਸਤੇ ਇੱਕ ਰਾਮਬਾਣ ਨੁਸਖਾ ਦੱਸੂੰਗੀ ਤੁਹਾਨੂੰ ਅੱਜ ਮੈਂ। ਜ਼ਰੂਰ ਯੂਜ਼ ਕਰਿਓ, ਕਿਉਂਕਿ ਮੇਰੇ ਤਾਂ ਮੈਨੂੰ ਲੱਗਦਾ ਕੋਈ ਖਾਸ ਝੁਰੜੀਆਂ ਵੀ ਹੈ ਨਹੀਂ, open pores ਵੀ ਹੈ ਨਹੀਂ, ਤੇ ਛਾਈਆਂ ਵੀ ਹੈ ਨਹੀਂ, ਤੇ ਰੰਗ ਵੀ ਬਾਹਲਾ ਕਾਲਾ ਨਹੀਂ। ਤੇ ਇਸ ਕਰਕੇ ਮੈਨੂੰ ਕੋਈ ਜ਼ਿਆਦਾ ਯੂਜ਼ ਕਰਨ ਦੀ ਉਹਦੀ ਲੋੜ ਨਹੀਂ ਹੈਗੀ। ਪਰ ਜਿਨ੍ਹਾਂ ਭੈਣਾਂ ਨੂੰ ਇਹ ਪ੍ਰੋਬਲਮ ਹੈਗੀ ਆ, ਉਹਨਾਂ ਨੂੰ ਆਪਾਂ ਇਹ ਰੈਮਡੀ ਹੈ ਜਿਹੜੀ ਉਹ ਜ਼ਰੂਰ ਦੱਸਣੀ ਆ। ਤੁਸੀਂ ਕਾਪੀ ਪੈਨ ਲੈ ਲਿਓ ਤੇ ਨੋਟ ਕਰ ਲਿਓ ਕਿਹੜੀਆਂ ਕਿਹੜੀਆਂ ਚੀਜ਼ਾਂ ਲੈਣੀਆਂ ਨੇ। ਉਹੀ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਤੁਹਾਡੇ ਘਰ 'ਚ ਪਈਆਂ ਹੁੰਦੀਆਂ ਨੇ, ਠੀਕ ਹੈ ਜੀ। ਮੈਂ ਉਹੀ ਚੀਜ਼ਾਂ ਤੁਹਾਨੂੰ ਦੱਸਣੀਆਂ ਨੇ, ਨੋਟ ਕਰ ਲਿਓ ਪਲੀਜ਼। ਤੁਸੀਂ ਇੱਕ ਤਾਂ ਲੈਣੀ ਆ ਫਟਕੜੀ। ਫਟਕੜੀ ਨੂੰ ਕੀ ਕਰਨਾ ਹੈ? ਤਵੇ ਦੇ ਉੱਪਰ ਖਿੱਲ ਕਰ ਲੈਣਾ ਹੈ। ਫਟਕੜੀ ਲਿਆਉਣੀ ਆ, ਜੇ ਤਾਂ ਤੁਹਾਨੂੰ ਦਰਦਰੀ ਜਿਹੀ ਮਿਲ ਜੇ ਉਹ ਲਿਆਇਓ, ਪਾਊਡਰ ਮਿਲ ਜੇ ਉਹ ਲਿਆਇਓ। ਉਹਨੂੰ ਤਵੇ ਦੇ ਉੱਪਰ ਪਾ ਦੇਣਾ ਤੇ ਉਹ ਨਾ ਬਿਲਕੁਲ ਪਾਣੀ ਪਾਣੀ ਜਿਹਾ ਛੱਡਣ ਲੱਗ ਜੂਗੀ। ਫਿਰ ਜਿਵੇਂ ਹੀ ਉਹ ਤਵੇ ਤੋਂ ਉੱਠਣ ਲੱਗ ਜੂਗੀ, ਤੁਸੀਂ ਕਿਸੇ ਚੀਜ਼ ਨਾਲ ਤਿੱਖੀ ਨਾਲ ਲਾਹ ਲੈਣੀ ਆ ਤੇ ਉਹ ਡਰਾਈ ਹੋ ਜੂਗੀ। ਫਿਰ ਉਸ ਨੂੰ ਕੁੱਟ ਲਿਓ, ਕੁੱਟ ਕੇ ਉਹਦਾ ਪਾਊਡਰ ਬਣਾ ਲਿਓ, ਛਾਣ ਲਿਓ। ਛਾਣ ਕੇ ਨਾ ਉਹਨੂੰ ਤੁਸੀਂ ਚਮਚੇ ਦਾ ਚੌਥਾ ਹਿੱਸਾ, ਹੁਣ ਮੈਂ ਤੁਹਾਨੂੰ ਰੇਸ਼ੋ ਦੱਸਦੀ ਹਾਂ ਤੁਸੀਂ ਕਿਵੇਂ ਲੈਣੀ। ਇੱਕ ਤਾਂ ਲੈਣਾ ਜੀ ਨਾਰੀਅਲ ਦਾ ਤੇਲ, ਅੱਧਾ ਕੁ ਚਮਚ ਲੈ ਲਿਓ। ਅੱਧਾ ਚਮਚ ਲੈ ਲਿਓ ਤੁਸੀਂ ਐਲੋਵੇਰਾ ਜੈਲ, ਠੀਕ ਹੈ ਜੀ। ਚਮਚ ਦਾ ਚੌਥਾ ਹਿੱਸਾ, ਅੱਧਾ ਚਮਚ, ਅੱਧੇ ਚਮਚ ਤੋਂ ਘੱਟ ਤੀਜਾ ਹਿੱਸਾ ਚਮਚ ਦਾ ਲੈਣਾ ਸ਼ਹਿਦ, ਠੀਕ ਹੈ। ਕਈਆਂ ਨੂੰ ਸ਼ਹਿਦ ਸੂਟ ਨਹੀਂ ਕਰਦਾ, ਉਹ ਗਲਿਸਰੀਨ ਲੈ ਲਿਓ। ਕਈਆਂ ਨੂੰ ਗਲਿਸਰੀਨ ਸੂਟ ਨਹੀਂ ਕਰਦੀ, ਉਹ ਸ਼ਹਿਦ ਲੈ ਲਿਓ। ਪਲੱਸ ਉਹਦੇ ਵਿੱਚ ਪਾ ਲਿਓ ਤੁਸੀਂ ਚਮਚ ਦਾ ਚੌਥਾ ਹਿੱਸਾ ਫਟਕੜੀ, ਥੋੜ੍ਹੀ ਜਿਹੀ ਫਟਕੜੀ ਜਿਹਨੂੰ ਖਿੱਲ ਕੀਤਾ ਸੀ ਤੁਸੀਂ, ਪਾਊਡਰ ਬਣਾਇਆ ਸੀ। ਉਹਨਾਂ ਚਾਰਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਮਿਕਸ ਕਰਕੇ ਉਹ ਇੱਕ ਕਰੀਮ ਬਣ ਜੂਗੀ, ਬਿਲਕੁਲ ਕਰੀਮ ਦੀ ਸ਼ਕਲ ਦੇ ਵਿੱਚ ਆ ਜੂਗੀ ਉਹ। ਚੰਗੀ ਤਰ੍ਹਾਂ ਫੈਂਟ ਲੈਣਾ ਉਹਨੂੰ, ਕਿਉਂਕਿ ਵਿੱਚ ਐਲੋਵੇਰਾ ਉਹਨੇ ਚੰਗੀ ਤਰ੍ਹਾਂ ਫੈਂਟ ਕੇ ਉਹਨੇ ਫਲਫੀ ਹੋ ਜਾਣਾ ਔਰ ਇੱਕ ਕਰੀਮ ਰੈਡੀ ਹੋ ਜੂਗੀ ਤੁਹਾਡੀ। ਤੇ ਮੈਂ ਉਹ ਰੈਡੀ ਕਰੂੰਗੀ, ਪਰ ਅੱਜ ਤੁਹਾਨੂੰ ਦੱਸਿਆ ਕਿ ਮੈਂ ਬਹੁਤ ਥਕਾਵਟ 'ਚ ਹਾਂ ਤੇ ਮੈਂ ਕਰ ਨਹੀਂ ਪਾਉਂਗੀ ਅੱਜ, ਮੇਰੇ 'ਚ ਇੰਨੀ ਹਿੰਮਤ ਨਹੀਂ ਹੈ, ਲੱਤਾਂ ਲੁੱਤਾਂ ਵੀ ਜਵਾਬ ਦੇਈ ਖੜੀਆਂ ਨੇ ਅੱਜ। ਸੋ ਚਾਰਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਹਿਲਾ ਕੇ ਇੱਕ ਕੱਚ ਦੀ ਡੱਬੀ ਦੇ ਵਿੱਚ ਪਾ ਲਿਓ, ਉਹ ਕਰੀਮ ਦੀ ਫਾਰਮ ਦੇ ਵਿੱਚ ਆ ਜੂਗੀ। ਫਿਰ ਉਹਨੂੰ ਤੁਸੀਂ ਯੂਜ਼ ਕਰਨਾ ਹੈਗਾ ਜਿਸ ਤਰ੍ਹਾਂ ਆਪਾਂ ਕਰੀਮ ਯੂਜ਼ ਕਰਦੇ ਹਾਂ ਆਪਣੇ ਫੇਸ ਤੇ। ਤੁਸੀਂ 5-4 ਮਿੰਟ ਉਹਦੀ ਮਸਾਜ ਵੀ ਜ਼ਰੂਰ ਕਰਨੀ ਹੈ, ਇਹ ਨਹੀਂ ਹੈ ਕਿ ਤੁਸੀਂ ਇਕੱਲੀ ਲਾ ਲਈ ਤੇ ਛੱਡ ਲਈ। 5-4 ਮਿੰਟ ਮਸਾਜ ਕਰਨੀ ਹੈ ਔਰ ਮਸਾਜ ਉਹਦੇ ਉਹੀ ਸਟੈਪ ਹੁੰਦੇ ਨੇ, ਇਦਾਂ ਕਰਕੇ ਬਾਹਰ ਨੂੰ, ਠੀਕ ਹੈ, ਲਓ ਇਦਾਂ ਕਰਕੇ ਹੁੰਦੇ ਨੇ। ਤੇ ਇਹ ਵਾਲਿਆਂ ਨੂੰ ਮੱਥੇ ਤੋਂ ਤੁਸੀਂ ਇਦਾਂ ਇਦਾਂ ਕਰਨਾ ਹੁੰਦਾ ਉੱਪਰ ਨੂੰ, ਠੀਕ ਹੈ। ਇੱਥੋਂ ਸ਼ੁਰੂ ਕਰ ਲਓ, ਇਦਾਂ ਇਦਾਂ ਕਰ ਲਓ ਤੇ ਇੱਥੋਂ ਵੀ ਤੁਸੀਂ ਇਦਾਂ ਉੱਪਰ ਨੂੰ ਲੈ ਕੇ ਜਾਣਾ ਹੁੰਦਾ। ਸਕਿਨ ਹੈ ਜਿਹੜੀ ਉਹ ਅਪਲਿਫਟ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਤੇ ਫਿਰ ਤੁਸੀਂ ਉਹਨੂੰ ਮਤਲਬ ਕਿ ਮਸਾਜ ਕਰਕੇ 4-5 ਮਿੰਟ, ਬਹੁਤ ਜ਼ਿਆਦਾ ਜ਼ੋਰ ਨਹੀਂ ਲਾਉਣਾ, ਸੌਫਟ ਸੌਫਟ ਕਰਨੀ ਹੈ। ਫਿਰ ਤੁਸੀਂ ਉਹਨੂੰ ਜੇ ਤਾਂ ਪੂਰੀ ਰਾਤ ਲਾ ਕੇ ਰੱਖ ਸਕਦੇ ਹੋ ਤਾਂ ਬਹੁਤ ਅੱਛੀ ਗੱਲ ਹੈ, ਤੇ ਜੇ ਤੁਸੀਂ ਪੂਰੀ ਰਾਤ ਨਹੀਂ ਲਾ ਸਕਦੇ ਫਿਰ ਤੁਸੀਂ ਘੱਟੋ ਘੱਟ ਘੰਟਾ, ਡੇਢ ਘੰਟਾ, 2 ਘੰਟੇ ਤਾਂ ਉਹ ਕਰੀਮ ਨੂੰ ਲਾ ਹੀ ਸਕਦੇ ਹੋ। ਉਹ ਤਾਂ ਕਰੀਮ ਹੈ ਇੱਕ। ਜਦੋਂ ਤੁਸੀਂ ਗਰਮੀ 'ਚ ਕੰਮ ਨਹੀਂ ਕਰਨਾ ਹੁੰਦਾ ਉਸ ਟਾਈਮ ਲਾ ਲਿਓ, ਜਦੋਂ ਤੁਸੀਂ ਏਸੀ ਵਗੈਰਾ 'ਚ ਬੈਠੇ ਹੁੰਦੇ ਹੋ ਤੁਸੀਂ ਉਸ ਟਾਈਮ ਲਾ ਲਿਓ, ਕਿਉਂਕਿ ਜਦੋਂ ਕਰੀਮ ਲਾ ਕੇ ਆਪਣੇ ਤੋਂ ਗਰਮੀ 'ਚ ਕੰਮ ਨਹੀਂ ਹੁੰਦਾ ਹੈਗਾ। ਸੋ ਤੁਸੀਂ ਕਰੀਮ ਲਾਇਓ, ਲਾ ਕੇ ਏਸੀ 'ਚ ਬੈਠ ਜਾਓ, ਫਿਰ ਉਹ ਮਤਲਬ ਕਿ ਜਿੰਨੀ ਦੇਰ ਮਰਜ਼ੀ ਰੱਖ ਲਓ। ਉਸ ਤੋਂ ਬਾਅਦ ਤੁਸੀਂ ਆਪਣਾ ਫੇਸ ਆ ਜਿਹੜਾ ਵਾਸ਼ ਕਰ ਲੈਣਾ। ਤੇ ਆਪਾਂ ਇੱਕ ਸੀਰਮ ਦੱਸਿਆ ਹੋਇਆ ਮਲੱਠੀ ਤੇ ਸੌਰੀ ਨਾਰੀਅਲ ਦਾ ਤੇਲ ਤੇ ਜੈਤੂਨ ਦਾ ਤੇਲ, ਵਿੱਚ ਉਹਦੇ ਮਲੱਠੀ ਦਾ ਇੱਕ ਟੁਕੜਾ ਪਾ ਕੇ 2 ਦਿਨ ਧੁੱਪ ਲਵਾਉਣੀ ਆ, ਉਸ ਤੋਂ ਬਾਅਦ ਉਹਨੂੰ ਯੂਜ਼ ਕਰ ਲੈਣਾ ਹੈ। ਉਹਨੂੰ ਫਰਿੱਜ 'ਚ ਰੱਖਣ ਦੀ ਜ਼ਰੂਰਤ ਨਹੀਂ ਹੈਗੀ, ਜਿੱਥੇ ਤੁਸੀਂ ਰੈਡੀ ਹੁੰਦੇ ਹੋ ਉੱਥੇ ਰੱਖ ਲਿਓ। ਤਾਂ ਉਸ ਤੋਂ ਬਾਅਦ ਤੁਸੀਂ ਉਹ ਲਾ ਲਿਓ, ਕਿਉਂਕਿ ਜਿਹੜੀ ਫਟਕੜੀ ਹੁੰਦੀ ਹੈ ਨਾ, ਐਲਮ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ ਥੋੜ੍ਹੀ ਜਿਹੀ ਡਰਾਈ ਕਰਦੀ ਹੈ ਸਕਿਨ ਨੂੰ, ਤੇ ਇਸ ਕਰਕੇ ਤੁਸੀਂ ਉਹ ਸੀਰਮ ਹੈ ਜਿਹੜਾ ਜ਼ਰੂਰ ਯੂਜ਼ ਕਰ ਲਿਓ। ਸੀਰਮ ਨੇ ਤਾਂ ਤੁਹਾਨੂੰ ਫਾਇਦਾ ਹੀ ਫਾਇਦਾ ਦੇਣਾ ਜੀ, ਉਹ ਤਾਂ ਮੈਂ ਬਹੁਤ ਜ਼ਿਆਦਾ ਰਾਗ ਅਲਾਪਦੀ ਹੁੰਦੀ ਹਾਂ ਸੀਰਮ ਦਾ ਤਾਂ, ਮਲੱਠੀ ਦਾ, ਹਨਾ।
ਸੋ ਇਹ ਸੀਗਾ ਜੀ ਆਪਣਾ ਰੰਗ ਗੋਰਾ ਕਰਨਾ ਹੈ, ਰਿੰਕਲਸ ਹਟਾਉਣੀ ਹੈ, ਲੂਜ਼ ਸਕਿਨ ਠੀਕ ਕਰਨੀ ਹੈ, open pores ਠੀਕ ਕਰਨੇ ਆ, ਠੀਕ ਹੈ ਜੀ। ਉਹਨਾਂ ਸਾਰਿਆਂ ਲਈ ਇੱਕ ਰਾਮਬਾਣ ਐ ਸਿਰਾ ਰੈਮਡੀ ਹੈਗੀ ਹੈ। ਸੋ ਸਾਰੀਆਂ ਭੈਣਾਂ ਨੇ ਇਹ ਬਣਾਉਣੀ ਹੈ, ਬਣਾ ਕੇ ਫਰਿੱਜ ਦੇ ਵਿੱਚ ਤੁਸੀਂ ਇਹਨੂੰ ਸਟੋਰ ਕਰ ਲਿਓ, ਘੱਟੋ ਘੱਟ ਮਹੀਨਾ ਤਾਂ ਇਹ ਕੱਢ ਜੂਗੀ, ਠੀਕ ਹੈ ਜੀ। ਸੋ ਇਹ ਸੀ ਆਪਣੀ ਅੱਜ ਦੀ ਰੈਮਡੀ। ਤੇ ਹੁਣ ਮੈਂ ਭੈਣਾਂ ਦਾ ਥੋੜਾ ਜਿਹਾ ਨਾਮ ਲੈਣਾ ਹੈਗਾ। ਉਹ ਇਹ ਹੈਗਾ ਕਿ ਇੱਕ ਭੈਣ ਨੇ ਨਾ ਮੈਨੂੰ ਕਈ ਵਾਰ ਕਮੈਂਟ ਕਰਤਾ ਕਿ ਸਾਨੂੰ ਗਦੌੜੇ ਬਾਰੇ ਦੱਸੋਗੇ ਕਿਵੇਂ ਬਣਦਾ। ਦੇਖੋ ਜੀ, ਮੈਨੂੰ ਗਦੌੜੇ ਬਾਰੇ ਹਜੇ ਜਮ੍ਹਾਂ ਹੀ ਨਹੀਂ ਪਤਾ ਹੈਗਾ, ਕਿਉਂਕਿ ਮੈਂ ਬੀਬੀ ਨੂੰ ਪੁੱਛਦੀ ਹੁੰਦੀ ਆ, ਬੀਬੀ ਮੈਨੂੰ ਕਹਿੰਦੀ ਉਹ ਤਾਂ ਤੇਰੇ ਜੰਮਣ ਤੋਂ ਵੀ ਪਹਿਲਾਂ ਦੀਆਂ ਗੱਲਾਂ ਨੇ, ਗਦੌੜਾ ਤਾਂ ਤੂੰ ਵੀ ਨਹੀਂ ਦੇਖਿਆ ਹੈਗਾ। ਮੈਨੂੰ ਨਹੀਂ ਪਤਾ ਗਦੌੜਾ ਕਿਹੋ ਜਿਹਾ ਹੁੰਦਾ। ਤੇ ਪਰ ਬੀਬੀ ਨੇ ਮੈਨੂੰ ਐਂ ਦੱਸਿਆ ਕਿ ਘਿਓ ਦੇ ਵਿੱਚ ਖੰਡ ਜੀ, ਮਤਲਬ ਕਿ ਐਂ ਲਾ ਲਓ ਵੀ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਬਣਿਆ ਹੋਇਆ ਹੁੰਦਾ ਉਹਦਾ, ਵੀ ਖੰਡ ਹੀ ਹੁੰਦੀ ਹੈ, ਘਿਓ ਤੇ ਖੰਡ ਹੀ ਹੁੰਦੀ ਹੈ। ਪਰ ਮੈਨੂੰ ਉਹਦੇ ਬਾਰੇ ਜਮਾਂ ਹੀ ਨਹੀਂ ਪਤਾ ਹੈਗਾ ਜੀ। ਪਰ ਮੈਂ ਕੋਸ਼ਿਸ਼ ਕਰ ਰਹੀ ਹਾਂ ਕਿ ਮੈਨੂੰ ਪਤਾ ਲੱਗੇ, ਜਿਵੇਂ ਹੀ ਮੈਨੂੰ ਪਤਾ ਲੱਗੂਗਾ ਮੈਂ ਬਣਾਉਂਗੀ ਜ਼ਰੂਰ। ਇਸ ਕਰਕੇ ਮੈਂ ਹਜੇ ਨਹੀਂ ਬਣਾ ਰਹੀ। ਤੇ ਹੋਰ ਸੀਗਾ, ਇੱਕ ਭੈਣ ਕਹਿੰਦੇ ਨਾ ਜੀ ਮੈਨੂੰ ਸੁਪਨਾ ਆਇਆ। ਕਈ ਵਾਰੀ ਤਾਂ ਨਾ ਮੈਨੂੰ ਬੜਾ ਵਧੀਆ ਲੱਗਦੇ ਹੁੰਦੇ ਤੁਹਾਡੇ ਕਮੈਂਟ, ਤੇ ਤੁਹਾਡੇ ਸੁਪਨਿਆਂ 'ਚ ਵੀ ਮੈਂ ਆ ਰਹੀ ਹਾਂ। ਜੇ ਮੈਂ ਤੁਹਾਡੇ ਸੁਪਨਿਆਂ 'ਚ ਆ ਰਹੀ ਹਾਂ ਤਾਂ ਮਤਲਬ ਤੁਸੀਂ ਮੈਨੂੰ ਦਿਲੋਂ ਪਿਆਰ ਕਰਦੇ ਹੋ। ਪਲਵਿੰਦਰ ਕੌਰ ਭੈਣ ਨੇ ਕਹਿੰਦੇ, ਹੈਲੋ ਭੈਣ ਜੀ, ਮੈਨੂੰ ਨਾ ਰਾਤੀ ਸੁਪਨਾ ਆਇਆ, ਐਡਾ ਕਹਿੰਦੇ ਵਧੀਆ ਮੈਨੂੰ ਸੁਪਨਾ ਆਇਆ ਕਿ ਜਿਵੇਂ ਤੁਸੀਂ ਕਹਿੰਦੇ ਕਿ ਕਿਸੇ ਜਗ੍ਹਾ ਤੇ ਤੁਰੇ ਜਾਂਦੇ ਹੋ ਤੇ ਮੈਂ ਕਹਿੰਦੇ ਤੁਹਾਨੂੰ ਪਛਾਣ ਲਿਆ ਤੇ ਮੈਂ ਤੁਹਾਨੂੰ ਆਵਾਜ਼ ਮਾਰੀ ਕਿ ਮੈਂ ਤੁਹਾਨੂੰ ਜਾਣਦੀ ਹਾਂ, ਤੇ ਮੈਨੂੰ ਕਹਿੰਦੀ ਇੰਨਾ ਚਾਅ ਚੜਿਆ ਬਸ ਪੁੱਛੋ ਹੀ ਨਾ, ਕਹਿੰਦੇ ਕੋਈ ਹਿਸਾਬ ਨਹੀਂ, ਮੈਨੂੰ ਇੰਨਾ ਚਾਅ ਚੜਿਆ ਕੋਈ ਹਿਸਾਬ ਹੀ ਨਹੀਂ। ਤੇ ਮੈਨੂੰ ਲੱਗਦਾ ਜੇ ਮੈਨੂੰ ਸੁਪਨਾ ਆ ਜੇ, ਤੁਸੀਂ ਮੈਨੂੰ ਦਿਸ ਜਾਓ ਤਾਂ ਮੈਨੂੰ ਵੀ ਇੰਨਾ ਹੀ ਚਾਅ ਚੜੂਗਾ, ਪਰ ਮੈਨੂੰ ਤੁਸੀਂ ਬਾਈ ਨੇਮ ਹੀ ਪਤਾ ਹੈ ਨਾ, ਮੈਨੂੰ ਤੁਹਾਡੀ ਸ਼ਕਲ ਨਹੀਂ ਪਤਾ, ਮੈਂ ਤੁਹਾਨੂੰ ਪਹਿਚਾਣ ਨਹੀਂ ਪਾਊਂਗੀ। ਤੇ ਇਸ ਕਰਕੇ ਜੇ ਮੈਨੂੰ ਸੁਪਨਾ ਆ ਵੀ ਗਿਆ ਤਾਂ ਮੈਨੂੰ ਫਿਰ ਪਤਾ ਨਹੀਂ ਲੱਗਣਾ, ਹਨਾ। ਦੀਦੀ ਤੁਸੀਂ ਗੌਰਮੈਂਟ ਜੌਬ ਕਰਦੇ ਜੀ? ਐਮ ਸਵੀਟ ਦੀ ਆਈਡੀ ਤੋਂ। ਹਾਂਜੀ, ਆਪਾਂ ਗੌਰਮੈਂਟ ਜੌਬ ਕਰਦੇ ਹਾਂ ਤੇ ਮੈਂ ਹੈਗੀ ਆ English lecturer, Government Senior Secondary School for Girls, Kotkapura, ਠੀਕ ਹੈ ਜੀ। ਤੇ ਨੈਕਸਟ ਹੈ ਇੱਕ ਭੈਣ ਦਾ, ਤੁਸੀਂ ਮੇਰੇ ਕਮੈਂਟ ਦਾ ਕਦੇ ਜਵਾਬ ਨਹੀਂ ਦਿੱਤਾ, ਪਰਮਜੀਤ ਢਿੱਲੋਂ। ਲੈ ਕਿਉਂ ਨਹੀਂ ਦਿੱਤਾ ਜੀ? ਮੈਂ ਤਾਂ ਅੱਜ ਥੋੜੇ ਦਿਨ ਹੋਏ ਆ ਜਵਾਬ ਦਿੱਤੇ ਨੂੰ। ਕਿੰਨੀ ਵਾਰ ਤੁਹਾਡੇ ਤੋਂ ਗਦੌੜੇ ਬਾਰੇ ਜਾਣਕਾਰੀ ਬਾਰੇ ਪੁੱਛਿਆ, ਹੁਣ ਮੈਂ ਤੁਹਾਡਾ ਜਵਾਬ ਦੇਤਾ ਜੀ, ਪਰ ਮੈਂ ਤੁਹਾਡਾ ਨਾਮ ਨਹੀਂ ਸੀ ਬੋਲਿਆ, ਹੁਣ ਪਤਾ ਲੱਗਿਆ। ਗਦੌੜੇ ਬਾਰੇ ਭੈਣੇ ਜੇ ਮੈਨੂੰ ਪਤਾ ਹੁੰਦਾ ਮੈਂ ਕਦੋਂ ਦਾ ਬਣਾ ਕੇ ਖਵਾ ਦਿੰਦੀ ਤੁਹਾਨੂੰ ਸਾਰੀਆਂ ਨੂੰ, ਨਾਲੇ ਆਪ ਖਾਂਦੀ ਨਾਲੇ ਤੁਹਾਨੂੰ ਖਵਾਉਂਦੀ। ਲਓ ਜੀ ਅੱਗੇ ਮੈਂ ਰਣਜੀਤ ਦੀਦੀ ਅੱਜ ਹੀ ਸਬਸਕ੍ਰਾਈਬ ਕੀਤਾ ਤੁਹਾਨੂੰ, ਮੈਂ ਜਲੰਧਰ ਨੀਅਰ ਭੋਗਪੁਰ ਤੋਂ ਹਾਂ। Thank you ਜੀ, thank you so much Ranjit ji. ਤੇ ਲਓ ਨੈਕਸਟ ਹੈ ਜੀ, ਜਿਹੜੇ ਇੱਕ ਦੋ ਕਰਨੇ ਆਪਾਂ ਕਰ ਦਿੰਦੇ ਆ। ਸਤਿ ਸ਼੍ਰੀ ਅਕਾਲ ਸਿਸ, ਮੈਂ ਕਮਲਜੀਤ ਕੌਰ ਗੁਰਦਾਸਪੁਰ, ਮੈਂ ਫਸਟ ਟਾਈਮ ਕਮੈਂਟ ਕੀਤਾ ਸੀ ਤੇ ਵੱਲਾ ਤੋਂ ਹੀ ਰਿਪਲਾਈ ਕੀਤਾ ਸੀ, ਮੈਨੂੰ ਬਹੁਤ ਖੁਸ਼ੀ ਹੋਈ ਦੇਖ ਕੇ। Thank you ਜੀ, thank you so much. Manju Pasricha the, rice boil ਕਰਕੇ ਦਹੀਂ ਵਿੱਚ ਪਾਉਣੇ ਆ ਜਾਂ ਰਾਈਸ ਪਾਣੀ ਵਿੱਚ ਭਿਉਂ ਕੇ ਰੱਖਣੇ ਆ? ਮੈਨੂੰ ਬੜੇ ਵਧੀਆ ਲੱਗਦੇ ਤੁਹਾਡੇ ਕੁਐਸਚਨ। ਪਾਣੀ ਵਿੱਚ ਭਿਉਂ ਕੇ ਨਹੀਂ ਰੱਖਣੇ ਜੀ। ਚਲੋ ਭਿਉਂ ਕੇ ਵੀ ਰੱਖ ਲਓਗੇ ਤਾਂ ਉਹ ਪਾਣੀ ਯੂਜ਼ ਹੋ ਜਾਊਗਾ। ਤੁਸੀਂ ਨਾ ਚੌਲ ਪਾਇਓ ਪਾਣੀ ਦੇ ਵਿੱਚ, ਪਾਣੀ 'ਚ ਹੀ ਪਾਉਂਗੇ ਨਾ ਚੌਲ ਤਾਂ ਜੀ, ਤੇ ਉਹਨਾਂ ਨੂੰ ਹਾਫ ਕੁੱਕ ਕਰ ਲਿਓ। ਜਦੋਂ ਅੱਧੇ ਕੁ ਕੁੱਕ ਹੋ ਗਏ, ਉਹ ਪਾਣੀ ਹੈ ਜਿਹੜਾ ਉਹ ਦਹੀਂ ਦੇ ਵਿੱਚ ਪਾ ਲਿਓ। ਉਹਨੂੰ ਚੰਗੀ ਤਰ੍ਹਾਂ ਬਿਰਲਾਂ ਦੇ ਦੇ ਕੇ ਆਪਣੇ ਵਾਲਾਂ ਦੇ ਵਿੱਚ ਲਾ ਲਿਓ। ਉਸ ਤੋਂ ਬਾਅਦ ਘੰਟਾ ਕੁ ਰੱਖ ਲਿਓ, ਫਿਰ ਵਾਲ ਧੋ ਲਿਓ। ਵਾਲ ਨਾ ਜੀ ਜਦੋਂ ਤੁਸੀਂ ਨਹਾ ਕੇ ਨਿਕਲੋਗੇ, ਤੁਹਾਨੂੰ ਨਾ ਐਂ ਫੀਲ ਹੋਊਗਾ, ਜਦੋਂ ਆਪਾਂ ਸਮੂਦਨਿੰਗ ਕਰਾਉਣੇ ਆ ਵਾਲ, ਸਟ੍ਰੇਟਨਿੰਗ ਵਗੈਰਾ ਕਰਾਉਣੇ ਆ, ਇੰਨੀ ਜ਼ਿਆਦਾ ਸੌਫਟਨੈਸ ਹੁੰਦੀ ਆ ਵਾਲਾਂ ਤੇ, ਹੱਥ ਫੇਰਦੇ ਆ ਐਂ ਲੱਗਦਾ ਹੁੰਦਾ ਵੀ ਕੂਲੇ ਕੂਲੇ ਉਵੇਂ ਵਾਲ ਹੋ ਜਾਂਦੇ ਨੇ ਜੀ। ਹੁਣ ਮੇਰੇ ਵਾਲ ਉਸ ਤਰ੍ਹਾਂ ਹੀ ਹੁੰਦੇ, ਜਦੋਂ ਮੈਂ ਵਾਲਾਂ ਤੇ ਹੱਥ ਫੇਰਦੀ ਆ, ਐਂ ਲੱਗਦਾ ਜਿਵੇਂ ਸਮੂਦਨਿੰਗ ਕਰਵਾਈ ਹੋਵੇ। ਤੇ ਤੁਸੀਂ ਇੰਨੀ ਕੁ ਹਿੰਮਤ ਕਰਿਓ, ਥੋੜ੍ਹਾ ਜਿਹਾ ਕਰਨਾ ਪਊਗਾ। ਮਨਜੀਤ ਪੰਨੂ, ਸਤਿ ਸ਼੍ਰੀ ਅਕਾਲ, ਬਹੁਤ ਵਧੀਆ ਵੀਡੀਓ ਹੁੰਦੀ ਹੈ ਜੀ ਤੁਹਾਡੀ। Thank you Manjeet ji, thank you so much. Saroj Bansal, ਸਤਿ ਸ਼੍ਰੀ ਅਕਾਲ ਭੈਣ ਜੀ, ਮੇਰਾ ਵੀ ਕਮੈਂਟ ਤੁਸੀਂ ਕਦੀ ਵੀ ਨਹੀਂ ਪੜ੍ਹਿਆ। ਲੋ ਪੜ੍ਹਤਾ ਸਰੋਜ ਜੀ, thank you so much. ਐ ਕਿਵੇਂ ਹੋ ਸਕਦਾ ਮੈਂ ਤੁਹਾਡੇ ਕਮੈਂਟ ਨਾ ਪੜ੍ਹਾਂ, ਇਹ ਤਾਂ ਹੋ ਹੀ ਨਹੀਂ ਸਕਦਾ, ਹਨਾ। ਸੋ ਪਰਮਜੀਤ ਕੌਰ ਲੁਧਿਆਣਾ ਤੋਂ, ਮੈਂ ਤੁਹਾਡੀ ਬਹੁਤ ਵੱਡੀ ਫੈਨ ਆ ਜੀ, ਤੁਹਾਡੇ ਸਾਰੇ ਵਲੌਗ ਦੇਖਦੀ ਹਾਂ, ਪਲੀਜ਼ ਮੇਰਾ ਨਾਮ ਆਪਣੇ ਵੀਡੀਓ 'ਚ ਬੋਲੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੋਵੇਗਾ। Paramjit Kaur ji, thank you so much. ਮੇਰਾ ਧੰਨਵਾਦ ਕਾਹਦਾ ਹੈ ਜੀ, ਤੁਹਾਡਾ ਧੰਨਵਾਦ ਹੈ ਜਿਹੜੇ ਤੁਸੀਂ ਕਮੈਂਟ ਕਰਦੇ ਹੋ, ਵੀਡੀਓ ਦੇਖਦੇ ਹੋ, ਟਾਈਮ ਕੱਢਦੇ ਹੋ। ਲਓ ਜੀ, ਕੁਲਵਿੰਦਰ ਸਿੰਘ ਦੀ ਆਈਡੀ ਤੋਂ ਆ। ਹੁਣ ਤੁਸੀਂ ਆਹ ਦੇਖੋ, ਹੁਣ ਇਹ ਕੋਈ ਬੇਟੀ ਬੱਚੀ ਹੈਗੀ ਆ, ਉਹਨੇ ਆਪਣਾ ਨਾਮ ਨਹੀਂ ਲਿਖਿਆ, ਪਰ ਕਹਿ ਦਿੰਦੇ ਨੇ ਮੇਰਾ ਨਾਮ ਬੋਲਿਓ, ਭੁੱਲ ਜਾਂਦੀਆਂ ਨੇ। ਕਹਿੰਦੇ ਆਂਟੀ ਜੀ ਮੈਂ ਤੁਹਾਡੀ ਸਾਰੀਆਂ ਵੀਡੀਓ ਦੇਖਦੀ ਹਾਂ ਫੈਬ ਮੰਥ ਤੋਂ, ਪਰ ਮੈਂ ਕਦੇ ਕਮੈਂਟ ਨਹੀਂ ਕੀਤਾ ਸੀ, ਅੱਜ ਕੀਤਾ। ਤੁਸੀਂ ਬਹੁਤ ਨਾਈਸ ਹੋ, ਤੁਹਾਡੀ ਸਾਰੀਆਂ ਰੈਮਡੀ ਯੂਜ਼ ਕਰਦੀ ਹਾਂ, ਮੈਨੂੰ ਮਲੱਠੀ ਦੇ ਪੈਕ ਨਾਲ ਬਹੁਤ ਫਰਕ ਪਿਆ। Thanks aunty ਜੀ, ਤੁਸੀਂ ਤਾਂ ਟੀਚਰ ਵੀ ਹੋ ਤੇ ਸਾਡੇ ਲਈ ਤੁਸੀਂ ਸਕਿਨ ਦੇ ਡਾਕਟਰ ਵੀ ਹੋ। ਮੇਰਾ ਨਾਮ ਵੀ ਬੋਲ ਦੇਣਾ ਜੀ। ਹੁਣ ਨਾਮ ਮੈਂ ਕਿੱਥੋਂ ਬੋਲਾਂ ਬੇਟੇ ਤੁਹਾਡਾ? ਤੁਸੀਂ ਕੁਲਵਿੰਦਰ ਸਿੰਘ ਦੀ ਆਈਡੀ ਤੋਂ ਕਮੈਂਟ ਕੀਤਾ ਹੈ ਤੇ ਨਾਮ ਆਪਣਾ ਲਿਖਣਾ ਭੁੱਲ ਗਏ ਹੋ। ਅਗਲੇ ਵਲੌਗ ਦੇ ਵਿੱਚ ਤੁਸੀਂ ਆਪਣਾ ਨਾਮ ਜ਼ਰੂਰ ਲਿਖਿਓ, ਫਿਰ ਆਪਾਂ ਤੁਹਾਡਾ ਨਾਮ ਪੜ੍ਹਾਂਗੇ, ਨਾਲੇ ਸਾਨੂੰ ਤੁਹਾਡਾ ਨਾਮ ਪਤਾ ਲੱਗ ਜਾਊਗਾ ਕਿ ਤੁਹਾਡਾ ਨਾਮ ਕੀ ਹੈ। ਠੀਕ ਹੈ ਜੀ, thank you ਬੇਟੇ, thank you so much, God bless you. ਤੇ ਲਓ ਜੀ, ਹੁਣ ਆਪਾਂ ਮੈਨੂੰ ਲੱਗਦਾ ਕਮੈਂਟ ਪੜ੍ਹ ਚੁੱਕੇ ਹਾਂ ਸਾਰੇ, ਬਾਕੀ ਦੇ ਜਿਹੜੇ ਰਹਿ ਗਏ ਉਹ ਆਪਾਂ ਫਿਰ ਦੇਖ ਲਾਂਗੇ। ਇਹ ਐਕਚੁਅਲੀ ਨਾ ਮੇਰੇ ਦੁਪਹਿਰ ਦੇ ਸਕਰੀਨਸ਼ਾਟ ਲਏ ਹੁੰਦੇ ਨੇ, ਮੈਂ ਬੈਠੀ ਬੈਠੀ ਜਦੋਂ ਦੇਖਦੀ ਹਾਂ ਫਿਰ ਮੈਂ ਨਾ ਨਾਲ ਦੀ ਨਾਲ ਤੁਹਾਡੇ ਸਕਰੀਨਸ਼ਾਟ ਲੈ ਲੈਣੀ ਆ। ਇੱਕ ਹੋਰ ਕਿਸੇ ਨੇ ਲਿਖਿਆ ਹੈਗਾ, ਸਿੱਧੂ DSR, ਕਹਿੰਦੇ very nice, I am new subscriber. Thank you ਜੀ, welcome. Next ਹੈ ਸ਼ਮਿੰਦਰ ਸਿੰਘ ਦੀ ਆਈਡੀ ਤੋਂ ਹੈ, ਸਿਸ ਜੀ ਰਾਈਸ ਵਾਟਰ ਵਿੱਚ ਕਰਡ ਦੀ ਜਗ੍ਹਾ ਲੱਸੀ ਵੀ ਯੂਜ਼ ਕਰ ਸਕਦੇ ਹਾਂ ਜੀ? ਜ਼ਰੂਰ ਦੱਸਣਾ, ਬਿਲਕੁਲ ਕਰ ਸਕਦੇ ਹੋ ਜੀ। ਸਾਡੇ ਕੋਲ ਤਾਂ ਲੱਸੀ ਹੁੰਦੀ ਨਹੀਂ ਹੈ, ਸ਼ਹਿਰਾਂ ਵਾਲਿਆਂ ਕੋਲੇ, ਪਿੰਡਾਂ ਵਾਲਿਆਂ ਕੋਲ ਤਾਂ ਲੱਸੀ ਵਾਧੂ ਹੁੰਦੀ ਹੈ। ਤੁਹਾਡੇ ਕੋਲ ਲੱਸੀ ਹੈ, ਤੁਸੀਂ ਉਹਦੇ ਵਿੱਚ ਰਾਈਸ ਵਾਲਾ ਪਾਣੀ ਪਾਓ ਤੇ ਤੁਸੀਂ ਉਹ ਲਾ ਲਓ। ਲੱਸੀ ਦੇ ਨਾਲ ਤਾਂ ਦਹੀਂ ਨਾਲੋਂ ਵੀ ਵੱਧ ਨਿਖਰਦੇ ਨੇ ਵਾਲ।
ਦੀ ਤੁਸੀਂ ਫਰੀਦਕੋਟ ਕਿਹੜੀ ਪਲੇਸ ਤੇ ਰਹਿੰਦੇ ਹੋ? ਮੈਂ ਵੀ ਫਰੀਦਕੋਟ ਆਉਂਦੀ ਰਹਿੰਦੀ ਹਾਂ, ਮੇਰੇ ਪੇਕੇ ਚਹਿਲ ਪਿੰਡ ਨੇ, ਦੱਸੋ ਪਲੀਜ਼। ਕੁਲਬੀਰ ਕੌਰ ਦੀ ਆਈਡੀ ਤੋਂ ਹੈ। ਕੁਲਬੀਰ ਕੌਰ ਭੈਣ, ਅਸੀਂ ਚਹਿਲਾਂ ਪਿੰਡ ਦੇ ਵਾਲੀ ਸਾਈਡ ਹੀ ਹੈ, ਨਹਿਰਾਂ ਦੇ ਨੇੜੇ ਹੀ ਹੈ। ਜਦੋਂ ਤੁਸੀਂ ਆਏ ਫੋਨ ਕਰਿਓ, ਜ਼ਰੂਰ ਮਿਲਿਓ, ਠੀਕ ਹੈ ਜੀ। ਇੰਡੀਆ ਕਨਵੈਂਟ ਸਕੂਲ ਯੂਕੇ ਜੀ ਆਈਡੀ ਦਾ ਨਾਮ ਹੈ ਜੀ। ਹੈਲੋ ਮੈਮ, ਮੈਂ ਵੀ ਤੁਹਾਡੇ ਵਲੌਗ ਇਸ ਕਰਕੇ ਹੀ ਦੇਖਦੀ ਹਾਂ ਕਿ ਤੁਸੀਂ ਕਮੈਂਟ ਰੀਡ ਕਰਦੇ ਹੋ। ਦੀਪੀ ਕਲਸੀ ਫਰੋਮ ਲੁਧਿਆਣਾ। ਚਲੋ thank you ਜੀ ਦੀਪੀ ਜੀ, ਤੁਸੀਂ ਦੇਖਦੇ ਤਾਂ ਹੈਗੇ ਹੋ, ਇੰਨੀ ਬਹੁਤ ਵੱਡੀ ਗੱਲ ਹੈ ਕਿ ਤੁਸੀਂ ਦੇਖਦੇ ਹੋ। ਤੇ ਕਦੇ ਕਦੇ ਕਮੈਂਟ ਪੜ੍ਹਨ ਦੀ ਵਾਰੀ ਫਿਰ ਆ ਜਾਂਦੀ ਹੈ, ਤੁਹਾਡਾ ਵੀ ਕਮੈਂਟ ਦੀ ਅੱਜ ਵਾਰੀ ਆ ਗਈ ਹੈ ਹਨਾ। ਇਸ ਤਰ੍ਹਾਂ ਕਮੈਂਟ ਕਰਦੇ ਰਹੋ। ਰੁਪਿੰਦਰ ਕੌਰ ਮੱਲਾਂ ਵਾਲਾ ਤੋਂ ਆ ਜੀ, ਸਤਿ ਸ਼੍ਰੀ ਅਕਾਲ। ਤੁਹਾਡੇ ਫੇਸ ਪਹਿਲਾਂ ਨਾਲੋਂ ਵੀ ਜ਼ਿਆਦਾ ਯੰਗ ਲੱਗ ਰਿਹਾ ਹੈ। ਪਹਿਲਾਂ ਬੁੱਢੀ ਕਦੋਂ ਸੀ ਜੀ ਮੈਂ? ਮੈਂ ਤਾਂ ਯੰਗ ਹੀ ਸੀਗੀ ਪਹਿਲਾਂ, ਤੁਸੀਂ ਭੁੱਲ ਗਏ ਮੇਰਾ ਪਹਿਲਾਂ ਵਾਲਾ ਫੇਸ ਹੈ ਨਾ। ਤੇ ਲਓ ਜੀ, thank you so much. ਤੇ ਇੰਨਾ ਆਪਾਂ ਰੈਮਡੀ ਯੂਜ਼ ਕਰਦੇ ਰਹਿੰਦੇ ਹਾਂ ਨਾ, ਤੁਹਾਡੇ ਬਹਾਨੇ ਮੈਂ ਵੀ ਕਰ ਲੈਂਦੀ ਹਾਂ, ਤੁਹਾਨੂੰ ਵੀ ਦੱਸ ਦਿੰਦੀ ਹਾਂ। ਇਹਦੇ ਨਾਲ ਫਰਕ ਤਾਂ ਦੇਖੋ ਪੈਂਦਾ ਹੀ ਪੈਂਦਾ ਹੈ, ਨੋ ਡਾਊਟ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ ਆ ਕਿ ਇਹਨਾਂ ਚੀਜ਼ਾਂ ਨਾਲ ਫਰਕ ਪੈਂਦਾ ਹੀ ਪੈਂਦਾ। ਤੁਸੀਂ ਇਸ ਲਈ ਮੈਂ ਕਹਿੰਦੀ ਰਹਿੰਦੀ ਹਾਂ ਕਿ ਤੁਸੀਂ ਕਰਿਆ ਕਰੋ ਤੇ ਤੁਹਾਡਾ ਵੀ ਫੇਸ ਹੈ ਜਿਹੜਾ ਉਹ ਇਦਾਂ ਹੀ ਚਮਕਣ ਲੱਗ ਜਾਊਗਾ ਜਿੱਦਾਂ ਮੇਰਾ ਚਮਕਦਾ, ਠੀਕ ਹੈ ਜੀ। ਹਾਂ, ਸਤਿ ਸ਼੍ਰੀ ਅਕਾਲ ਭੈਣੇ, ਬਹੁਤ ਵਧੀਆ ਗੱਲਾਂ ਕੀਤੀਆਂ, ਬਹੁਤ ਵਧੀਆ ਲੱਗਿਆ। ਰਾਏਕੋਟ ਜਲਾਲਦੀਵਾਲ, thank you ਜੀ, thank you so much. Hair growth ਘੱਟ ਕਰਨ ਲਈ ਪਹਿਲਾਂ ਗਰਮ ਪਾਣੀ ਵਿੱਚ ਰੱਖਣਾ ਜਾਂ ਇਦਾਂ ਹੀ ਫੇਸ ਨੂੰ ਗਿੱਲਾ ਕਰਕੇ ਲਗਾ ਸਕਦੇ ਹਾਂ? ਕੋਈ ਫਟਕੜੀ ਨੂੰ ਗਿੱਲੇ, ਸੌਰੀ, ਗਰਮ ਪਾਣੀ 'ਚ ਨਹੀਂ ਰੱਖਣਾ ਜੀ, ਕੋਸਾ ਜਿਹਾ ਪਾਣੀ ਲੈ ਲਿਓ, ਉਹਦੇ ਨਾਲ ਗਿੱਲਾ ਕਰਕੇ ਫਟਕੜੀ ਤੁਸੀਂ ਆਪਣੇ ਫੇਸ ਦੇ ਉੱਪਰ ਇਦਾਂ ਲਾ ਲਿਓ, ਠੀਕ ਹੈ ਜੀ। ਗਲਾਸ ਤੇ ਕੱਪ ਬਾਰੇ, ਲਓ ਜੀ, ਸੁਖਵਿੰਦਰ ਕੌਰ ਹਾਂਸ ਮੈਮ ਸਤਿ ਸ਼੍ਰੀ ਅਕਾਲ ਜੀ। ਗਲਾਸ ਤੇ ਕੱਪ ਦੋਨੇ ਹੀ ਰੱਖੋ। ਇੱਕ ਆਈਡੀਆ ਹੈ ਕਿ ਗਲਾਸ ਵਿੱਚ ਥੋੜੇ ਕਲਰਫੁੱਲ, ਪਤਾ ਨਹੀਂ ਕੀ ਲਿਖਿਆ, ਬੈਂਟ ਪਾ ਕੇ ਕੋਈ ਛੋਟਾ ਜਿਹਾ ਫਲਾਵਰ ਰੱਖ ਕੇ ਕੱਪ ਦਾ ਕੁੰਡਾ ਬੈਕ ਸਾਈਡ ਕਰਕੇ ਕਿਤੇ ਰੱਖ ਲਿਓ ਪੋਟ ਦੀ ਤਰ੍ਹਾਂ। ਬਹੁਤ ਗੁੱਡ ਆਈਡੀਆ ਜੀ ਤੁਹਾਡਾ ਇਹ, ਆਪਾਂ ਕੋਸ਼ਿਸ਼ ਕਰ ਰਹੇ ਹਾਂ ਵੀ ਕੱਢੀਏ। ਅੱਜ ਨਾ ਜੀ ਮੈਨੂੰ ਰਮਨਦੀਪ ਕੌਰ ਭੈਣ ਦਾ ਨਾ ਕੈਨੇਡਾ ਤੋਂ ਫੋਨ ਆਇਆ ਔਰ ਇਸੇ ਕੰਮ ਲਈ ਆਇਆ। ਉਹ ਕਹਿੰਦੇ ਮੈਂ ਤੁਹਾਡਾ ਜ਼ਿਆਦਾ ਟਾਈਮ ਨਹੀਂ ਲੈਣਾ, ਮੈਂ ਟੂ the point ਗੱਲ ਕਰਨੀ ਹੈਗੀ ਆ, ਗੱਲ ਕਰਨੀ ਹੈ ਕਹਿੰਦੇ ਤੁਹਾਡੇ ਕੱਪ ਤੇ ਗਲਾਸ ਦੀ, ਉਹ ਨਿਕਲਿਆ ਕਿ ਤੁਸੀਂ ਤੋੜਤਾ ਜਾਂ ਸਿੱਟਤਾ ਜਾਂ ਕੀ ਕੀਤਾ। ਮੈਂ ਕਿਹਾ ਜੀ ਅਜੇ ਉੱਦਾਂ ਹੀ ਪਿਆ, ਕੁਛ ਨਹੀਂ ਕੀਤਾ। ਇਸ਼ੂ ਬਣਿਆ ਹੋਇਆ ਆਪਣਾ, ਬਹੁਤ ਵੱਡਾ ਮੁੱਦਾ ਬਣਿਆ ਹੋਇਆ ਕੱਪ ਤੇ ਗਲਾਸ ਦਾ, ਉਹ ਕੈਨੇਡਾ ਤੱਕ ਧਮਕ ਪਈ ਹੋਈ ਆ ਆਪਣੇ ਕੱਪ ਤੇ ਗਲਾਸ ਦੀ। ਤੇ ਉਹ ਕਹਿੰਦੇ ਵੀ ਤੁਸੀਂ ਇਦਾਂ ਕਰੋ ਵੀ ਉਹਦੇ ਵਿੱਚ ਨਾ ਬਰਫ਼ ਵਰਗਾ ਪਾਣੀ ਪਾਓ ਠੰਡਾ, ਤੇ 1-1.5 ਮਿੰਟ ਦੇ ਵਿੱਚ ਹੀ ਉਹਨੇ ਨਿਕਲ ਜਾਣਾ। ਇਸੇ ਤਰ੍ਹਾਂ ਹੀ ਮੈਨੂੰ ਪਟਿਆਲੇ ਤੋਂ ਰਵੀ ਭੈਣ ਨੇ, ਉਹਨਾਂ ਨੇ ਵੀ ਇਹੀ ਕਿਹਾ ਸੀਗਾ ਕਿ ਤੁਸੀਂ ਬਰਫ਼ ਦੇ ਟੁਕੜੇ ਪਾਓ। ਹੁਣੇ ਹੀ ਪਾਉਣੀ ਆ ਜੀ, ਹੁਣੇ ਹੀ ਪਾ ਕੇ ਅਗਲੇ ਵਲੌਗ ਦੇ ਵਿੱਚ ਤੁਹਾਨੂੰ ਦੱਸੂਗੀ, ਠੀਕ ਹੈ ਜੀ। ਤੇ ਚਲੋ ਜੀ ਠੀਕ ਆ, ਫਿਰ ਮਿਲਦੇ ਹਾਂ ਆਪਾਂ ਅਗਲੇ ਵਲੌਗ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।